A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਕੁਰਾਲੀ ਸ਼ਹਿਰ ਦੇ ਵਿੱਚ ਜੋ ਵੱਖ-ਵੱਖ ਥਾਵਾਂ ਤੇ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ ਹੈ ਅਤੇ ਲੰਗਰ ਵੀ ਲਗਾਏ ਗਏ ਨੇ। ਇਹ ਜੋ ਨਗਰ ਕੀਰਤਨ ਹੈ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਾ ਹੈ ਤੇ ਇੱਥੇ ਜੋ ਸਿੰਘ ਪਹੁੰਚੇ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਨਗਰ ਕੀਰਤਨ ਦੀਆਂ ਵੀ ਤੁਹਾਨੂੰ ਕੁਝ ਝਲਕੀਆਂ ਦਿਖਾਉਂਦੇ ਹਾਂ। ਆਓ ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਹਾਂਜੀ ਬਾਬਾ ਜੀ ਸਰਦਾਰ ਜਸਪਾਲ ਸਿੰਘ ਜੀ, ਤੇ ਅੱਜ ਜੋ ਇਹ ਲੰਗਰ ਲਗਾਇਆ ਗਿਆ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸਾਢੇ ਤਿੰਨ ਸੌ ਸਾਲਾ ਜੋ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ, ਅਨੰਦਪੁਰ ਸਾਹਿਬ ਵੀ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਤੇ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਇਹ ਲੰਗਰ ਵੀ ਲਗਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਲੰਗਰ ਲਗਾਏ ਜਾ ਰਹੇ ਧੰਨ ਧੰਨ ਸਤਿਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਅਤੇ ਇਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਵੀ ਯਾਦ ਕੀਤਾ ਗਿਆ
ਜੀ।
ਉਹਨਾਂ ਦਾ ਵੀ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ। ਕਿਉਂ ਮਨਾਇਆ ਜਾ ਰਿਹਾ? ਬਹੁਤ ਵੱਡੀ ਸ਼ਹਾਦਤ ਹੈ, ਬਹੁਤ ਵੱਡੀ ਕੁਰਬਾਨੀ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਕਿਉਂਕਿ ਦੇਖਣਾ ਇਹ ਹੈ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਨਾ ਹੁੰਦੀ ਤਾਂ ਕੀ ਹੋਣਾ ਸੀ? ਕਿਉਂਕਿ ਔਰੰਗਜ਼ੇਬ ਨੇ ਇਹ ਸੋਚਿਆ ਹੋਇਆ ਸੀ ਕਿ ਕੇਵਲ ਇੱਕੋ ਇੱਕ ਇਸਲਾਮ ਧਰਮ ਹੋਣਾ ਚਾਹੀਦਾ, ਉਹ ਹੋਰ ਕੁਝ ਦੇਖਣਾ ਨਹੀਂ ਸੀ ਚਾਹੁੰਦਾ, ਇੱਕੋ ਕੌਮ ਦੇਖਣੀ ਚਾਹੁੰਦਾ ਸੀ।
ਜੀ।
ਉਹ ਕਹਿ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿ ਰਿਹਾ ਕਿ ਤੁਸੀਂ ਮੇਰੇ ਕੰਮ ਵਿੱਚ ਅੜਿੱਕਾ ਨਾ ਬਣੋ, ਤੁਸੀਂ ਪਰੇ ਹਟ ਜਾਓ, ਤੁਸੀਂ ਵੀ ਇਸਲਾਮ ਵਿੱਚ ਆ ਜਾਓ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਤੂੰ ਮੈਨੂੰ ਤਾਂ ਅੜਿੱਕਾ ਕਹਿ ਰਿਹਾ, ਤੂੰ ਅਕਾਲ ਪੁਰਖ ਵਾਹਿਗੁਰੂ ਦੇ ਕੰਮ ਵਿੱਚ ਅੜਿੱਕਾ ਬਣ ਰਿਹਾ ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦੀ ਆਪਣੀ ਮਰਜ਼ੀ ਹੈ।
ਜੀ।
ਜੇ ਤੂੰ ਦੋ ਤੋਂ ਇੱਕ ਬਣਾਉਣਾ ਚਾਹੁੰਦਾ ਤਾਂ ਉਹ ਜੇ ਅਕਾਲ ਪੁਰਖ ਵਾਹਿਗੁਰੂ ਜੇ ਦੋ ਤੋਂ ਤਿੰਨ ਬਣਾ ਦੇਵੇ ਫਿਰ ਤੂੰ ਕੀ ਕਰ ਸਕਦਾ? ਉਹ ਤਾਂ ਉਹਦੀ ਮਰਜ਼ੀ ਹੈ।
ਜੀ।
ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਨੂੰ ਕੁਰਬਾਨੀ ਦੇ ਕੇ ਸਾਰਿਆਂ ਨੂੰ ਆਜ਼ਾਦੀ ਬਖਸ਼ੀ। ਜਿਵੇਂ ਕਿ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਹਨ, ਛਾਏ ਜਾਤੀ ਏਕਤਾ ਅਨੇਕਤਾ ਬੁਲਾਏ ਜਾਤੀ ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ। ਹੁਣ ਆਪਾਂ ਦੇਖਦੇ ਹਾਂ ਥਾਂ ਥਾਂ ਤੇ ਕਿਤੇ ਮਸਜਿਦ ਹੈ, ਕਿਤੇ ਮੰਦਰ ਹੈ, ਕਿਤੇ ਗੁਰਦੁਆਰਾ ਹੈ, ਕਿਤੇ ਚਰਚ ਹੈ। ਕਿਤਨੇ ਮੰਦਰ ਹਨ, ਕਿੰਨੇ ਦੇਵੀ ਦੇਵਤਿਆਂ ਦੇ ਮੰਦਰ ਹਨ। ਇਹ ਕੁਝ ਵੀ ਨਹੀਂ ਸੀ ਹੋਣਾ ਜੇਕਰ ਗੁਰੂ ਤੇਗ ਬਹਾਦਰ ਸਾਹਿਬ ਜੀ ਕੁਰਬਾਨੀ ਨਾ ਨਾ ਕਰਦੇ, ਕੋਈ ਮੰਦਰ ਨਹੀਂ ਸੀ ਹੋਣਾ,
ਨਾ ਦਿੰਦੇ ਹਨ। ਬਿਲਕੁਲ ਜੀ।
ਇੱਕੋ ਮਸੀਤਾਂ ਹੀ ਹੋਣੀਆਂ ਸਨ।
ਜੀ।
ਫਿਰ ਆਪਾਂ ਦੇਖ ਰਹੇ ਹਾਂ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕੋਈ ਈਸਾਈ ਹੈ, ਕੋਈ ਬ੍ਰਾਹਮਣ ਹੈ, ਕੋਈ ਖੱਤਰੀ ਹੈ।
ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਪੋਤਿਆਂ ਦਾ ਜੋੜਾ ਨੀਹਾਂ 'ਚ ਖਲੋ ਗਿਆ, ਪੋਤਿਆਂ ਦਾ ਜੋੜਾ ਨੀਹਾਂ ਵਿੱਚ ਖਲੋ ਗਿਆ, ਪੋਤਿਆਂ ਦਾ ਜੋੜਾ ਨੀਹਾਂ ਵਿੱਚ ਖਲੋ ਗਿਆ।
ਅੰਦਰੋਂ ਹੀ ਅੰਦਰੋਂ ਹੀ ਅੰਦਰੋਂ
ਨਾਲੋਂ ਪਹਿਲਾਂ ਛੋਟਾ ਗਿਆ, ਵੱਡੇ ਨਾਲੋਂ ਛੋਟਾ ਪਹਿਲਾਂ ਓਹਲੇ ਹੋ ਗਿਆ।
ਅੰਦਰ ਨੂੰ ਹੋ ਜਾ ਕਾਨੂੰਨ
ਡਿੱਗੀ ਸੀ ਦੀਵਾਰ ਦੋਨੋਂ ਥੱਲੇ ਆ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਤਾਂ ਨਹੀਂ ਬਾਬਾ ਜੀ ਹੈਗੀ ਸੀ ਤਾਂ ਰੱਖਿਆ ਉਰੇ। ਬਾਬਾ ਜੀ, ਤਾਰ ਨਹੀਂ ਫੜੀ ਹੈਗੀ, ਆਹ ਚੱਲ ਰਿਹਾ, ਕੋਈ ਨਾ ਵਾ ਉਹ ਚੱਲ ਰਿਹਾ।
ਦਾਦੀ ਤੇਰੇ ਪੋਤਰੇ ਸ਼ਹੀਦੀ ਪਾ ਗਏ, ਦਾਦੀ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਵਾਰ ਵਾਰ ਡਿੱਗੀ ਸੀ ਦੀਵਾਰ ਜ਼ੋਰ ਦੀ, ਵਾਰ ਵਾਰ ਡਿੱਗੀ ਸੀ ਦੀਵਾਰ ਜ਼ੋਰ ਦੀ,
ਜ਼ਾਲਮਾਂ ਦੇ ਅੱਗੇ ਜਿਵੇਂ ਹੱਥ ਜੋੜਦੀ,
ਜ਼ਾਲਮਾਂ ਦੇ ਅੱਗੇ ਜਿਵੇਂ ਹੱਥ ਜੋੜਦੀ।
ਲਾਲ ਮੌਤ ਨੂੰ ਰੁਲਾ ਗਏ,
ਹੱਸਦੇ ਸੀ ਲਾਲ ਮੌਤ ਨੂੰ ਰੁਲਾ ਗਏ,
ਵਿੱਚ ਆਖਰੀ ਫਤਿਹ ਬੁਲਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਦਮ ਘੁੱਟਿਆ ਤਾਂ ਬੇਹੋਸ਼ ਹੋ ਗਏ। ਦਮ ਘੁੱਟਿਆ ਤਾਂ ਬੇਹੋਸ਼ ਹੋ ਗਏ। ਗੂੰਜਦੇ ਜੈਕਾਰੇ ਸੀ ਖਾਮੋਸ਼ ਹੋ ਗਏ।
ਦਮ ਘੁੱਟਿਆ ਸੀ
ਅਲੋਪ ਹੋ ਗਏ।
ਦਮ ਘੁੱਟਿਆ ਸੀ ਅਲੋਪ ਹੋ ਗਏ। ਗੂੰਜਦੇ
ਜੈਕਾਰੇ ਸੀ ਖਾਮੋਸ਼ ਹੋ ਗਏ। ਗੂੰਜਦੇ ਜੈਕਾਰੇ ਮੌਤ ਹੋ ਗਏ। ਧਰਤੀ ਤੇ ਸਿੱਖਾਂ ਦੀਆਂ ਗੂੰਜਾਂ ਪਾ ਗਏ। ਧਰਤੀ ਸਿੱਖਾਂ ਦੀਆਂ ਗੂੰਜਾਂ ਪਾ ਗਏ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ।
ਵਾਹਿਗੁਰੂ ਸਤਿਨਾਮ ਵਾਹਿਗੁਰੂ, ਵਾਹਿਗੁਰੂ ਸਤਿਨਾਮ ਵਾਹਿਗੁਰੂ, ਵਾਹਿਗੁਰੂ ਸਤਿਨਾਮ ਵਾਹਿਗੁਰੂ, ਵਾਹਿਗੁਰੂ ਸਤਿਨਾਮ ਵਾਹਿਗੁਰੂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਜੀ, ਜੋ ਸਤਿਗੁਰੂ ਸ੍ਰੀ ਤੇਗ ਬਹਾਦਰ ਜੀ ਦਾ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਅੱਜ ਇੱਥੇ ਲੰਗਰ ਵੀ ਲੱਗੇ ਹੋਏ ਨੇ ਕੁਰਾਲੀ ਸ਼ਹਿਰ ਦੇ ਵਿੱਚ?
ਗੁਰੂ ਕੀ ਪਿਆਰੀਆਂ ਸੰਗਤਾਂ ਨੂੰ ਪਾਓ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਬਹੁਤ ਵੱਡਿਆਂ ਭਾਗਾਂ ਵਾਲਾ ਨਗਰ ਕੁਰਾਲੀ ਦੀਆਂ ਸੰਗਤਾਂ ਜਿਹੜੀਆਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ, ਤਾਜ਼ਿਆਂ ਕਰਦਿਆਂ ਲੰਗਰ ਚਲਾਏ ਹਨ।
ਜੋ ਸੰਗਤਾਂ ਨੇ, ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਤੁਹਾਡੇ ਵੱਡੇ ਹਨ, ਇਹਨਾਂ ਨੇ ਬਹੁਤ ਵੱਡੇ ਵੱਡੇ ਕਾਰਨਾਮੇ ਕੀਤੇ ਆ ਦੁਨੀਆ ਦੇ ਉੱਤੇ। ਉਹ ਕੀਤੇ ਹਨ ਜਿਹੜੀ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਕਰ ਸਕਦੀ। ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਾਰਨਾਮਾ ਕੀਤਾ, ਐਡਾ ਵੱਡਾ ਕੌਤਕ ਕੀਤਾ, ਕੋਈ ਦੁਨੀਆ ਦੀ ਤਾਕਤ ਨਹੀਂ ਕਰ ਸਕਦੀ। ਕਿਸੇ ਦੇ ਵਾਸਤੇ ਆਪਣੇ ਸੀਸ ਦਾ ਬਲੀਦਾਨ ਦੇਣਾ। ਪੁੱਤਰ ਜਿਹੜੇ ਆ ਹਰ ਇੱਕ ਨੂੰ ਪਿਆਰੇ ਹੁੰਦੇ ਹਨ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਗੋਬਿੰਦ ਰਾਏ ਨੇ ਆਖਿਆ, ਪਿਤਾ ਜੀ ਇਹਨਾਂ ਦਾ ਧਰਮ ਬਚਾਓ, ਨੀਵੇਂ ਨਾਣ ਕਰਕੇ ਬੈਠੇ ਹਨ, ਇਹਨਾਂ ਦਾ ਧਰਮ ਬਚਾਉਣ ਵਾਸਤੇ ਗੁਰੂ ਸਾਹਿਬ ਨੇ ਆਖਿਆ ਦਿੱਲੀ ਸੀਸ ਦਾ ਬਲੀਦਾਨ ਦੇਣਾ ਪਵੇਗਾ, ਫੇਰ ਇਹਨਾਂ ਦਾ ਧਰਮ ਬਚ ਸਕਦਾ। ਗੁਰੂ ਜੀ ਨੇ ਆਖਿਆ ਇਹ ਬਹੁਤ ਵੱਡਾ ਸਸਤਾ ਸੌਦਾ, ਮੇਰੇ ਯਤੀਮ ਹੋਣ ਨਾਲ ਪੂਰੇ ਭਾਰਤ ਦੀਆਂ ਮਾਵਾਂ ਜਿਹੜੀਆਂ ਉਹ ਆਪਣੇ ਪੁੱਤਰਾਂ ਦੇ ਵਾਰਸ ਮਾਤਾ ਪਿਤਾ ਰਹਿ ਜਾਣ, ਆਪਣੇ ਧਰਮ ਦੇ ਵਾਰਸ ਰਹਿ ਜਾਣ, ਇਹ ਬਹੁਤ ਸੌ- ਸੌਦਾ ਸਸਤਾ ਹੈ। ਗੁਰਮੁਖੋ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਉਦੇ ਜੀ, ਭਾਈ ਗੁਰਦਿੱਤਾ ਜੀ, ਭਾਈ ਜੈਤਾ ਜੀ, ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਗਏ ਆ। ਬਹੁਤਿਆਂ ਤੋਂ ਤੁਸੀਂ ਇਹ ਹੀ ਸੁਣਦੇ ਹੋ, ਭਾਈ ਮਤੀ ਦਾਸ ਦਾ ਤੇ ਸਤੀ ਦਾਸ ਦਾ ਹਵਾਲਾ ਦੇ ਕੇ ਬਹੁਤੇ ਲੋਕ ਜਿਹੜੇ ਹਨ ਉਹ ਗੁਰਮੁਖੋ ਮਤੀ ਦਾਸ ਤੇ ਸਤੀ ਦਾਸ ਤੋਂ ਬਾਅਦ ਕੋਈ ਦੂਸਰੇ ਸਿੰਘਾਂ ਦਾ ਹਵਾਲਾ ਨਹੀਂ ਦਿੰਦੇ। ਪਰ ਇਹ ਕਾਰਨਾਮਾ ਜਦੋਂ ਹੋਇਆ, ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੇ ਭੋਗ ਦੇ ਸਲਵੇਂ ਤੇ ਸਤਵੰਜਾ ਸ਼ਲੋਕ ਉਨਾਹਠ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੂੰ ਸੰਪੂਰਨਤਾ ਕਰਾਉਣੀ, ਇਹ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਭਾਈ ਜੈਤੇ ਦੇ ਹੱਥ ਸਿਵਾਈ, ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਦਸਤਾਰ ਦੇਣੀ, ਗੁਰਿਆਈ ਦੀ ਅੰਸ ਬੰਸ ਗੁਰਿਆਈ ਦੀ ਰਸਮ ਕਰਨੀ, ਉਹ ਵੀ ਭਾਈ ਜੈਤੇ ਦੇ ਹਿੱਸੇ ਆਈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿੱਲੀਓਂ ਸੀਸ ਲੈ ਜਾਣਾ, ਰੰਗਰੇਟੇ ਗੁਰੂ ਕੇ ਬੇਟੇ ਦਾ ਮਾਣ ਪ੍ਰਾਪਤ ਕਰਨਾ, ਇਹ ਵੀ ਭਾਈ ਜੈਤੇ ਦੇ ਹਿੱਸੇ ਆਇਆ। ਚਮਕੌਰ ਦੀ ਗੜ੍ਹੀ ਦੇ ਵਿੱਚ ਕਲਗੀ ਤੋੜਾ ਮਿਲਣਾ, ਸਵਾ ਸਵਾ ਲੱਖ ਤੁਰਕ ਦੇ ਆਹੂ ਲਾਹ ਦੇਣੇ, ਇਹ ਵੀ ਭਾਈ ਜੈਤੇ ਦੇ ਹੱਥ ਸੇਵਾ ਆਈ। ਭਾਈ ਜੈਤਾ ਜੀ ਜਦੋਂ ਅਨੰਦਪੁਰ ਸਾਹਿਬ ਛੱਡ ਕੇ ਗਏ ਸੀ ਗੁਰੂ ਸਾਹਿਬ, ਭਾਈ ਉਦੇ ਸਿੰਘ ਤੇ ਬਾਬਾ ਅਜੀਤ ਸਿੰਘ ਜੀ ਆਸਾ ਜੀ ਦੀ ਵਾਰ ਦਾ ਜਦੋਂ ਜਾਪ ਹੋ ਰਿਹਾ ਸਰਸਾ ਦੇ ਕੰਢੇ ਤੇ, ਉਸ ਵਕਤ ਭਾਈ ਉਦੇ ਸਿੰਘ ਤੇ ਭਾਈ ਜੈਤਾ ਜੀ, ਭਾਈ ਜੈਤਾ ਜੀ ਗੁਰੂ ਗੋਬਿੰਦ ਸਿੰਘ ਦੇ ਸੱਜੇ ਪਾਸੇ ਤਿਆਰ ਬਰ ਤਿਆਰ ਵੇਖ ਰਹੇ ਸੀ। ਦੁਸ਼ਮਣ ਦੀਆਂ ਗਤੀਆਂ ਵਿਧੀਆਂ ਤੇ ਭਾਈ ਜੈਤੇ ਦੀ ਨਿਗਾਹ ਸੀ। ਇਹ ਜਿਹੜੇ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਭਾਈ ਉਦੇ ਸਿੰਘ, ਇਹ ਦੁਸ਼ਮਣ ਨੂੰ ਠੱਲੀ ਖੜੇ ਆ। ਤਲਵਾਰਾਂ ਦੀ ਇਹੋ ਜੀ ਮਾਰ ਮਾਰੀ, ਧਰਤੀ ਦੇ ਉੱਤੇ ਵਿਛਾ ਦਿੱਤੇ ਤੇ ਨਦੀਆਂ ਖੂਨ ਦੀਆਂ ਵਹਾ ਦਿੱਤੀਆਂ ਬਾਬਾ ਅਜੀਤ ਸਿੰਘ ਨੇ ਤੇ ਭਾਈ ਉਦੇ ਸਿੰਘ ਨੇ। ਜੰਗ ਕਰਦੇ ਕਰਦੇ ਭਾਈ ਉਦੇ ਸਿੰਘ ਜੀ ਸ਼ਹੀਦੀ ਦਾ ਜਾਮ ਪੀ ਗਏ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਬਹੁਤ ਵੱਡਾ ਘੇਰਾ ਪੈ ਚੁੱਕਾ ਵਾ। ਦੱਸਿਆ ਆਸਾ ਜੀ ਦੀ ਵਾਰ ਵਾਰ ਦਾ ਭੋਗ ਪੈ ਗਿਆ। ਮਹਾਰਾਜ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੂੰ ਬਹੁਤ ਵੱਡਾ ਘੇਰਾ ਪੈ ਗਿਆ। ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦੇ ਨੇਤਰਾਂ ਦੇ ਨਾਲ ਨੇਤਰ ਮਿਲੇ, ਇਸ਼ਾਰਾ ਹੋਇਆ। ਭਾਈ ਜੈਤਾ ਜੀ ਘੋੜੇ ਤੇ ਸਵਾਰ ਹੋ ਗਏ ਹਨ, ਤੀਰਾਂ ਵਾਲਾ ਭੱਥਾ ਪਾਇਆ, ਦੋ ਤਲਵਾਰਾਂ ਰਾਗਣੀ ਤੇ ਬਾਗਣੀ ਬਾਬਾ ਜੀ ਦੇ ਕੋਲ। ਬਾਬਾ ਜੀ ਘੋੜੇ ਦੇ ਸਵਾਰ ਹੋ ਕੇ ਘੋੜੇ ਦੀਆਂ ਵਾਗਾਂ ਮੂੰਹ 'ਚ ਲੈ ਲਈਆਂ, ਦੋ ਹੱਥਾਂ ਨਾਲ ਐਸੋ ਜੀ ਤਲਵਾਰ ਵਾਹੀ, ਸਵਾ ਲੱਖ ਤੁਰਕ ਢਾਈਆਂ ਘੰਟਿਆਂ 'ਚ ਢੇਰੀ ਕਰ ਦਿੱਤਾ, ਜਿਵੇਂ ਕਿ ਕਿਸਾਨ ਨੇ ਗੰਨੇ ਵੱਢ ਕੇ ਸੁੱਟੇ ਹੋਣ। ਉਹ ਵੀ ਵੱਡੇ ਉਹ ਜਿਨ੍ਹਾਂ ਦੇ ਗੱਡੇ ਦੀ ਨਾਭ ਵਰਗੀਆਂ ਧੌਣਾਂ ਸੀ ਮੋਟੀਆਂ ਤੇ ਮਿਸਾਲ ਵਾਂਗੂ ਨੇਤਰ ਜਗਦੇ ਸੀ ਤੇ ਥੱਬੇ ਥੱਬੇ ਦੇ ਸਿਰ ਸੀ ਤੇ ਪਠਾਨ ਸੱਤ ਸੱਤ ਅੱਠ ਅੱਠ ਫੁੱਟ ਦੇ ਜਵਾਨ ਸੀ। ਬਾਬਾ ਜੀਵਨ ਸਿੰਘ ਨੇ ਸਵਾ ਲੱਖ ਤੁਰਕ ਨੂੰ ਢਾਈਆਂ ਘੰਟਿਆਂ ਦੀ ਟਿਕਟ ਦੇ ਦਿੱਤੀ ਬਿਸ਼ਟਾਂ ਦੀਆਂ ਵੀ ਜਾਓ ਪੀਓ ਅੰਗੂਰਾਂ ਦੀ ਸ਼ਰਾਬ ਤੇ ਤੁਹਾਨੂੰ ਹੂਰਾਂ ਵੇਟ ਕਰ ਰਹੀਆਂ, ਚੱਲੋ ਹੂਰਾਂ ਦੀਆਂ ਝੋਲੀਆਂ ਦੇ ਵਿੱਚ। ਇਹ ਬਾਬਾ ਜੀਵਨ ਸਿੰਘ ਦੇ ਇੱਥੇ ਸੇਵਾ ਆਈ। ਜੇ ਗੁਰਮੁਖੋ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਜਾਣਾ ਸੀ, ਉਹ ਵੀ ਸੇਵਾ ਭਾਈ ਜੈਤੇ ਨੂੰ ਮਿਲੀ। ਤੇ ਗੁਰਮੁਖੋ ਉਸ ਵਕਤ ਆਂਦੇ ਆ ਨਦੀ ਕਹਿਰ ਦੀ ਠਾਠਾਂ ਮਾਰਦੀ ਸੀ, ਬੱਦਲ ਪਿਆ ਉੱਪਰੋਂ ਪਾੜ ਦਾ, ਰਾਹੀ ਨਦੀ ਕਿਨਾਰੇ ਆਣ ਬੈਠਾ, ਕਹਿੰਦਾ ਕੰਢਾ ਨਹੀਂ ਦਿਸਦਾ ਪਾਰ ਦਾ, ਉਹ ਮੈਂ ਸੀਸ ਲਿਜਾਣਾ ਨੌਵੇਂ ਪਾਤਸ਼ਾਹ ਦਾ। ਪਿਆ ਰੰਗੇ ਨੂੰ ਇੰਜ ਵੰਗਾਰਦਾ, ਪਿਆ ਜ਼ਾਲਮ ਨੂੰ ਇੰਜ ਵੰਗਾਰਦਾ। ਉਹ ਜਾ ਕੇ ਚਾਂਦਣੀ ਚੌਂਕ ਵਿੱਚੋਂ ਸੀਸ ਜਦੋਂ ਆਨੰਦਪੁਰ ਸਾਹਿਬ ਪਹੁੰਚਾਇਆ ਸੀ, ਤਾਂਹੀਓ ਪ੍ਰਗਟ ਸਿਆਂ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਆਪਾਂ ਉਦੋਂ ਪਾਇਆ ਸੀ। ਗੁਰਮੁਖੋ, ਖਿਤਾਬ ਲੈਣੇ ਸੌਖੇ ਨਹੀਂ। ਪਿੱਛੇ ਇਹ ਬੋਲਦੇ ਪਏ ਸੀ, ਇਹਨਾਂ ਦਾ ਪੌੜਾ ਵੀ ਵੱਖਰਾ, ਇਹਨਾਂ ਦੀ ਪੰਗਤ ਵੀ ਵੱਖਰੀ, ਇਹਨਾਂ ਦੇ ਪਿੰਡਾਂ 'ਚ ਖੂਹ ਤੇ ਭਾਂਡੇ ਵੀ ਵੱਖਰੇ। ਨਹੀਂ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਹਾਰਾਜ ਦੇ ਨਾਲ ਇਹਨਾਂ ਨੇ ਵਫਾਦਾਰੀ ਨਿਭਾਈ ਆ ਰੰਗਰੇਟਿਆਂ ਨੇ। ਗੁਰਮੁਖੋ, ਟੁੱਟਿਆ ਮਿਆਨਾਂ ਵਾਲੀਆਂ ਤਲਵਾਰਾਂ, ਕਛਹਿਰੇ ਫਟ ਗਏ ਸਿੰਘਾਂ ਦੇ, ਬਾਣੇ ਫਟ ਗਏ ਜੰਗਾਂ ਦੇ ਵਿੱਚ, ਗੁਰੂ ਦਾ ਖਹਿੜਾ ਨਹੀਂ ਛੱਡਿਆ। ਜਿਨ੍ਹਾਂ ਦੀਆਂ ਘਰੇ ਜ਼ਮੀਨਾਂ ਸੀ, ਪੈਲੀਆਂ ਸੀ, ਘਰੇ ਰੋਟੀ ਪੱਕਦੀ ਸੀ, ਉਹਨਾਂ ਨੇ ਬੇਦਾਵਾ ਲਿਖ ਦਿੱਤਾ ਗੁਰੂ ਨੂੰ। ਬੇਦਾਵਾ ਲਿਖਣ ਵਿੱਚ ਭਲਾ ਨਾ ਮੁਕਤਸਰ ਸਾਹਿਬ ਜੀ ਦੀ ਧਰਤੀ ਤੇ ਮਾਤਾ ਭਾਗੋ ਸਾਹਿਬ ਨੇ ਬੜੀ ਵੱਡੀ ਕੁਰਬਾਨੀ ਕਰਕੇ ਭਾਈ ਮਹਾਂ ਸਿੰਘ ਨੇ ਬਦਾਵੇ ਪੜਵਾ ਲਏ। ਪਰ ਇਹ ਜਿਨ੍ਹਾਂ ਨੂੰ ਗਰੀਬ ਸਿੱਖ ਆਂਹਦੇ ਆ ਨਾ, ਇਹਨਾਂ ਨੇ ਕਿਹਾ ਸਿਰ ਦੇ ਸਰਦਾਰੀ ਲੈ। ਗੁਰੂ ਗੋਬਿੰਦ ਸਿੰਘ ਦੇ ਚੜ ਗਏ ਸਕੂਲ 'ਚ, ਆਂਦੇ ਮਹਾਰਾਜ ਅਸੀਂ ਵੀ ਇਸ ਸਕੂਲ 'ਚ ਦਾਖਲ ਹੋਣਾ, ਮਹਾਰਾਜ ਦੇ ਸਿਰ ਦੇ ਦਿਓ ਤੇ ਸਰਦਾਰੀ ਲੈ ਲਓ। ਕੋਈ ਵੀ ਆ ਸਕਦਾ ਇੱਥੇ, ਕੋਈ ਬਾਈ ਧਾਰ ਦੇ ਰਾਜੇ ਨਹੀਂ ਜਿਹੜੇ ਸੌਦਾ ਖਰੀਦ ਲੈਣਗੇ। ਇਹ ਕੋਈ ਗੁਰਮੁਖੋ ਵੱਡਿਆਂ ਵੱਡੇ ਜਿਹੜੇ ਮਹਾਰਾਜ ਦੇ ਨਾਲ ਪੰਜ ਸੌ ਪਠਾਨ ਰਹਿੰਦਾ ਸੀ, ਗੁਰੂ ਸਾਹਿਬ ਉਹਨਾਂ ਨੂੰ ਲੁੰਗੀਆਂ ਤੇ ਕੁੱਲੇ ਵਾਲੀਆਂ ਪੱਗਾਂ ਲੈ ਕੇ ਦਿਆ ਕਰਦੇ ਸੀ। ਪੰਜ ਸੌ ਸਾਧੂ ਰਹਿੰਦਾ ਸੀ ਮਹਾਰਾਜ ਨਾਲ, ਪੰਜ ਸੌ ਬ੍ਰਹਮ ਗਿਆਨੀ, ਉਹਨਾਂ ਨੂੰ ਖੀਰਾਂ ਬਣਾਉਣ ਵਾਸਤੇ ਦੇਣੀਆਂ, ਸ਼ਰਦਾਈਆਂ ਬਣਾਉਣ ਵਾਸਤੇ ਦੇਣੀਆਂ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਕੋਈ ਦੁਨੀਆ 'ਚ ਸਾਨੀ ਨਹੀਂ। ਜਿਹੜੀ ਅੱਜ ਭਾਰਤ ਦੀ ਸਰਕਾਰ ਆ, ਅੱਜ ਸਾਡੇ ਜਿਹੜੇ ਗ੍ਰਹਿ ਮੰਤਰੀ ਆ, ਸਾਡੇ ਪ੍ਰਧਾਨ ਮੰਤਰੀ ਆ, ਅਸੀਂ ਉਹਨਾਂ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਇਤਿਹਾਸ ਨੂੰ। ਇਹ ਜਿਹੜਾ ਦਿੱਲੀ ਦਾ ਤਖਤ ਆ, ਜੇ ਅੱਜ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਦੇ ਵਿੱਚ ਸੀਸ ਨਾ ਦਿੰਦੇ, ਨਾ ਇਹ ਬੋਦੀ ਹੋਣੀ ਸੀ, ਨਾ ਇਹ ਧੋਤੀ ਹੋਣੀ ਸੀ, ਨਾ ਇਹ ਟੋਪੀ ਹੋਣੀ ਸੀ ਤੇ ਨਾ ਹੀ ਕਿਸੇ ਨੇ ਟੱਲ ਵਜਾਉਣਾ ਸੀ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਾ, ਭਾਈ ਮਤੀ ਦਾਸ, ਸਤੀ ਦਾਸ ਦਾ, ਭਾਈ ਦਿਆਲੇ ਦਾ ਖੂਨ ਸੜਦਾ ਜਿਹੜਾ ਜੋਤਾਂ ਦੇ ਵਿੱਚ।
ਇਹ ਖੂਨ ਉਹਨਾਂ ਦਾ ਸੜ ਰਿਹਾ ਜਿਹਦੇ ਕਰਕੇ ਅੱਜ ਮੰਦਰਾਂ ਦੇ ਵਿੱਚ ਜੋਤਾਂ ਜਗ ਰਹੀਆਂ ਹਨ। ਤੇ ਭਾਰਤ ਸਰਕਾਰ, ਜਿੰਨੇ ਵੀ ਸਾਡੇ ਜੇਲ੍ਹਾਂ ਦੇ ਵਿੱਚ ਸਿੰਘ ਹਨ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹ ਸਾਲੇ ਤੇ ਪੂਰੀ ਸਿੱਖ ਕੌਮ, ਜਥੇਬੰਦੀਆਂ, ਬੁੱਢਾ ਦਲ, ਤਰਨੇ ਦਲ, ਕਾਰ ਸੇਵਾ ਵਾਲੇ, ਨਾਨਕਸਰ ਵਾਲੇ ਤੇ ਜਿੰਨੀਆਂ ਵੀ ਦਾਸੀ ਸੰਤਾ, ਸਾਰਿਆਂ ਦੀ ਇੱਕੋ ਮੰਗ ਆ, ਸਾਡੇ ਬੰਦੀ ਸਿੰਘ ਰਿਹਾਅ ਕਰੋ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ। ਜੇ ਅੱਜ ਖਾਲਿਸਤਾਨ ਦਾ ਮੁੱਦਾ ਨਾ ਉੱਠੇ, ਜੇ ਸਾਡਾ ਪ੍ਰਧਾਨ ਮੰਤਰੀ ਸਾਨੂੰ ਨਿਆਂ ਦੇਵੇ, ਸਾਡਾ ਗ੍ਰਹਿ ਮੰਤਰੀ ਸਾਨੂੰ ਨਿਆਂ ਦੇਵੇ, ਵੱਖਰਾ ਘਰ ਉਦੋਂ ਬਣਾਇਆ ਜਾਂਦਾ ਜਦੋਂ ਪਿਓ ਮਾਂ ਆਪਦੇ ਪੁੱਤਰ ਧੀਆਂ ਤੇ ਪਰਜਾ ਦੇ ਨਾਲ ਨਿਆਂ ਨਹੀਂ ਕਰਦੇ। ਇਹੋ ਜਿਹਾ ਟਾਈਮ ਨਾ ਦਿਓ। ਤੇ ਮੈਂ ਜਿੰਨੇ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਆਗੂ, ਐਮਐਲਏ, ਐਮਪੀ, ਇਹ ਹੀ ਬੇਨਤੀ ਕਰਦੇ ਖਾਲਸੇ ਵੱਲੋਂ, ਬੰਦੀ ਸਿੰਘਾਂ ਦੀ ਰਿਹਾਈ ਕਰੋ। ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ, ਪੰਜਾਬ ਸਰਕਾਰ ਭਗਵੰਤ ਮਾਨ ਨੂੰ ਵੀ ਅਸੀਂ ਗੁਰੂ ਖਾਲਸੇ ਵੱਲੋਂ ਬੇਨਤੀ ਕਰਦੇ ਹਾਂ, ਇਹ ਬੰਦੀ ਸਿੰਘਾਂ ਨੂੰ ਰਿਹਾਅ ਕਰੋ ਤੇ ਤੁਹਾਡਾ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾਇਆ ਹੋਇਆ ਸਫਲ ਹੋ ਜਾਊਗਾ। ਨਗਰ ਦਲੇੜੇ ਦੀ ਸੰਗਤ, ਕੁਰਾਲੀ ਦੀ ਸੰਗਤ, ਮੇਰੀਆਂ ਮਾਈਆਂ ਬੀਬੀਆਂ ਸਵੇਰ ਤੋਂ ਮੱਕੀ ਦੇ ਪ੍ਰਸ਼ਾਦੇ ਸਾਗ ਬਣਾ ਕੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕਰ ਰਹੇ ਹਨ। ਤੇ ਗੁਰਮੁਖੋ ਬੜਾ ਇਹਨਾਂ ਦਾ ਪਿਆਰ, ਵਾਹਿਗੁਰੂ ਸਿਮਰਨ ਜਪਦੇ ਸੀ। ਇਹ ਸਾਰੀ ਸੰਗਤ ਭਾਗਾਂ ਵਾਲੀ ਆ। ਦਾਸ ਜਥੇਬੰਦੀ ਬਾਬਾ ਧੱਕੜ ਸਿੰਘ, ਪੰਥ ਅਕਾਲੀ ਤਰਨਾ ਦਲ, ਦਰੇੜੇ ਵਾਲੇ ਪੁਲ ਦੇ ਉੱਤੇ ਛਾਉਣੀ ਗਮਗੜ੍ਹ ਵਿਖੇ ਫੌਜਾਂ ਬਿਰਾਜ ਰਹੀਆਂ, ਦਲ ਪੰਥ, ਘੋੜੇ, ਸਿੰਘ ਐਸੇ ਕੁਰਾਲੀ 'ਚ ਰਹਿੰਦੇ ਆ। ਇਹ ਸੰਗਤਾਂ ਦਾ, ਰੱਬ ਵਰਗੀਆਂ ਦਾ ਸਾਡੇ ਨਾਲ ਬੜਾ ਪਿਆਰ ਆ। ਇਹਨਾਂ ਨੂੰ ਸਤਿਗੁਰੂ ਆਪਦੇ ਸ਼ਹੀਦਾਂ ਦੇ ਦਿਨ ਮਨਾਉਣ ਦੇ ਬਲ ਬਖਸ਼ਣ, ਭਲਾ ਕਰਨ ਸਰਬੱਤ ਦਾ। ਆਪ ਜੀ ਦੇ ਚੈਨਲ ਦਾ ਧੰਨਵਾਦ, ਪੂਰੀ ਟੀਮ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੇ ਗਿਆ ਵੇ ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।